ਆਸਟ੍ਰੇਲੀਆ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਾਰਤੀ ਉਬਰ ਡਰਾਈਵਰ ਨੂੰ ਲਗਭਗ ਦੋ ਲੱਖ ਡਾਲਰ ਦੀ ਰੀਅਲ ਅਸਟੇਟ ਠੱਗੀ ਮਾਮਲੇ ਦੇ ਵਿੱਚ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। I T ਦਾ ਵਿਦਿਆਰਥੀ ਪ੍ਰਦੀਪ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਰਹਿ ਰਿਹਾ ਸੀ, ਨੇ ਆਪਣੇ ਆਪ ਨੂੰ ਇੱਕ ਵਕੀਲ ਵਜੋਂ ਪੇਸ਼ ਕਰਕੇ ਇੱਕ ਘਰ ਖਰੀਦਣ ਵਾਲੇ ਵਿਅਕਤੀ ਨੂੰ ਦੋ ਲੱਖ ਉੱਨੀ ਹਜ਼ਾਰ ਡਾਲਰ ਦੀ ਠੱਗੀ ਮਾਰੀ। ਇਸ ਰਕਮ ਨੂੰ ਉਸਨੇ ਅਜੇ ਤੱਕ ਵਾਪਸ ਵੀ ਨਹੀਂ ਕੀਤਾ ਹੈ। ਲਿਵਰਪੂਲ ਲੋਕਲ ਕੋਰਟ ਨੇ ਬੁੱਧਵਾਰ ਨੂੰ ਪ੍ਰਦੀਪ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਦੇ ਵਿੱਚੋਂ ਚੌਦਾਂ ਮਹੀਨੇ ਬਿਨਾਂ ਪੈਰੋਲ ਕੱਟਣੇ ਹੋਣਗੇ। ਗ੍ਰਿਫਤਾਰੀ ਦੀ ਤਾਰੀਖ ਤੋਂ ਸਜ਼ਾ ਗਿਣੀ ਜਾਣ ਕਾਰਨ ਉਹ ਜੂਨ ਮਹੀਨੇ ਦੇ ਵਿੱਚ ਰਿਹਾ ਹੋ ਸਕਦਾ ਹੈ, ਜਿਸ ਤੋਂ ਬਾਅਦ ਉਸ ਦੀ ਡਿਪੋਰਟੇਸ਼ਨ ਹੋਣ ਦੀ ਵੀ ਸੰਭਾਵਨਾ ਹੈ। ਕੋਰਟ ਨੇ ਦੱਸਿਆ ਹੈ ਕਿ ਪ੍ਰਦੀਪ ਨੇ ਇੱਕ ਸਿਡਨੀ ਦੀ ਰੀਅਲ ਅਸਟੇਟ ਲਾਅ ਫਰਮ ਦੇ ਨਾਮ ਨਾਲ ਮਿਲਦਾ ਜੁਲਦਾ ਡੋਮੇਨ ਰਜਿਸਟਰ ਕਰਕੇ ਨਕਲੀ ਈਮੇਲ ਆਈਡੀ ਬਣਾਈ। ਉਸ ਨੇ ਫਰਮ ਦੀ ਪ੍ਰਿੰਸੀਪਲ ਵਕੀਲ ਵਾਂਗ ਦਿਸਣ ਵਾਲਾ ਸਿਗਨੇਚਰ ਵਰਤ ਕੇ ਪੀੜਤ ਨਾਲ ਹਫ਼ਤਿਆਂ ਤੱਕ ਸੰਪਰਕ ਬਣਾਈ ਰੱਖਿਆ। ਇਸੇ ਦੌਰਾਨ ਉਸ ਨੇ ਇੱਕ ਮਿਲਦਾ ਜੁਲਦਾ ਨਾਮ ਰੱਖ ਕੇ ਕੰਪਨੀ ਰਜਿਸਟਰ ਕੀਤੀ, ਵੈਸਟਪੈਕ ਬੈਂਕ ਦੇ ਵਿੱਚ ਬਿਜ਼ਨਸ ਖਾਤਾ ਖੋਲ੍ਹਿਆ ਅਤੇ ਆਪਣੇ ਆਪ ਨੂੰ ਇੱਕ ਡਾਇਰੈਕਟਰ ਬਣਾਇਆ। ਤੇਰਾਂ ਨਵੰਬਰ ਨੂੰ ਉਸਨੇ ਪੀੜਤ ਨੂੰ ਘਰ ਦੀ ਖਰੀਦ ਅਤੇ ਸਟੈਂਪ ਡਿਊਟੀ ਲਈ ਦੋ ਲੱਖ ਨੌਂ ਹਜ਼ਾਰ ਡਾਲਰ ਟ੍ਰਾਂਸਫਰ ਕਰਨ ਲਈ ਮਨਾ ਲਿਆ। ਹਫ਼ਤਾ ਬਾਅਦ ਜਦੋਂ ਪੀੜਤ ਨੇ ਅਸਲੀ ਵਕੀਲ ਨਾਲ ਫੋਨ ਤੇ ਗੱਲ ਕੀਤੀ ਤਾਂ ਉਸ ਨੂੰ ਠੱਗੀ ਦਾ ਪਤਾ ਲੱਗਾ। ਕੋਰਟ ਨੇ ਦੱਸਿਆ ਹੈ ਕਿ ਇਸ ਘਟਨਾ ਕਾਰਨ ਪੀੜਤ ਨੂੰ ਮਾਨਸਿਕ ਅਤੇ ਵਿੱਤੀ ਤੌਰ ਤੇ ਭਾਰੀ ਨੁਕਸਾਨ ਪੁੱਜਾ ਹੈ ਅਤੇ ਉਹ ਸਿਰਫ ਨੌਂ ਹਜ਼ਾਰ ਡਾਲਰ ਹੀ ਵਾਪਸ ਹਾਸਲ ਕਰ ਸਕਿਆ ਹੈ। ਜਾਂਚ ਦੌਰਾਨ ਪੁਲਿਸ ਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਹੈ, ਜਿਸ ਦੇ ਵਿੱਚ ਪ੍ਰਦੀਪ ਚੋਰੀ ਕੀਤੇ ਪੈਸਿਆਂ ਨਾਲ ਸੋਨਾ ਖਰੀਦਦਾ ਨਜ਼ਰ ਆ ਰਿਹਾ ਹੈ। ਉਸ ਦੇ ਮੋਬਾਈਲ ਫੋਨ ਤੇ ਸੋਨੇ ਨਾਲ ਸੈਲਫੀਆਂ, ਬੈਂਕ ਸਟੇਟਮੈਂਟ ਦੀਆਂ ਤਸਵੀਰਾਂ ਵੀ ਮਿਲੀਆਂ ਹਨ। ਮੈਜਿਸਟ੍ਰੇਟ ਐਂਡਰੂ ਮਿਲਨ ਨੇ ਪ੍ਰਦੀਪ ਨੂੰ ਇੱਕ ਲੱਖ ਡਾਲਰ ਵਾਪਸ ਕਰਨ ਦਾ ਹੁਕਮ ਅਦਾ ਕੀਤਾ ਹੈ ਤੇ ਕਿਹਾ ਹੈ ਕਿ ਦੋਸ਼ੀ ਨੂੰ ਪੂਰੀ ਤਰ੍ਹਾਂ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ। ਕੋਰਟ ਨੇ ਅੱਗੇ ਕਿਹਾ ਹੈ ਕਿ ਵਾਈਟ ਕਾਲਰ ਠੱਗੀ ਸਮਾਜ ਵਿੱਚ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਤੇ ਇਸ ਦੇ ਪੀੜਤਾਂ ਦੀ ਗਿਣਤੀ ਵੀ ਲਗਾਤਾਰ ਵਧ ਰਹੀ ਹੈ। ਅਜਿਹੇ ਅਪਰਾਧਾਂ ਨੂੰ ਸਖਤੀ ਨਾਲ ਸਜ਼ਾ ਦੇਣ ਦਾ ਸਪਸ਼ਟ ਸੰਦੇਸ਼ ਦੇਣਾ ਬੇਹੱਦ ਜ਼ਰੂਰੀ ਹੈ। ਆਸਟ੍ਰੇਲੀਆ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਾਰਤੀ ਉਬਰ ਡਰਾਈਵਰ ਨੂੰ ਲਗਭਗ ਦੋ ਲੱਖ ਡਾਲਰ ਦੀ ਰੀਅਲ ਅਸਟੇਟ ਠੱਗੀ ਮਾਮਲੇ ਦੇ ਵਿੱਚ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। I T ਦਾ ਵਿਦਿਆਰਥੀ ਪ੍ਰਦੀਪ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਰਹਿ ਰਿਹਾ ਸੀ, ਨੇ ਆਪਣੇ ਆਪ ਨੂੰ ਇੱਕ ਵਕੀਲ ਵਜੋਂ ਪੇਸ਼ ਕਰਕੇ ਇੱਕ ਘਰ ਖਰੀਦਣ ਵਾਲੇ ਵਿਅਕਤੀ ਨੂੰ ਦੋ ਲੱਖ ਉੱਨੀ ਹਜ਼ਾਰ ਡਾਲਰ ਦੀ ਠੱਗੀ ਮਾਰੀ। ਇਸ ਰਕਮ ਨੂੰ ਉਸਨੇ ਅਜੇ ਤੱਕ ਵਾਪਸ ਵੀ ਨਹੀਂ ਕੀਤਾ ਹੈ। ਲਿਵਰਪੂਲ ਲੋਕਲ ਕੋਰਟ ਨੇ ਬੁੱਧਵਾਰ ਨੂੰ ਪ੍ਰਦੀਪ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਦੇ ਵਿੱਚੋਂ ਚੌਦਾਂ ਮਹੀਨੇ ਬਿਨਾਂ ਪੈਰੋਲ ਕੱਟਣੇ ਹੋਣਗੇ। ਗ੍ਰਿਫਤਾਰੀ ਦੀ ਤਾਰੀਖ ਤੋਂ ਸਜ਼ਾ ਗਿਣੀ ਜਾਣ ਕਾਰਨ ਉਹ ਜੂਨ ਮਹੀਨੇ ਦੇ ਵਿੱਚ ਰਿਹਾ ਹੋ ਸਕਦਾ ਹੈ, ਜਿਸ ਤੋਂ ਬਾਅਦ ਉਸ ਦੀ ਡਿਪੋਰਟੇਸ਼ਨ ਹੋਣ ਦੀ ਵੀ ਸੰਭਾਵਨਾ ਹੈ।
ਕੋਰਟ ਨੇ ਦੱਸਿਆ ਹੈ ਕਿ ਪ੍ਰਦੀਪ ਨੇ ਇੱਕ ਸਿਡਨੀ ਦੀ ਰੀਅਲ ਅਸਟੇਟ ਲਾਅ ਫਰਮ ਦੇ ਨਾਮ ਨਾਲ ਮਿਲਦਾ ਜੁਲਦਾ ਡੋਮੇਨ ਰਜਿਸਟਰ ਕਰਕੇ ਨਕਲੀ ਈਮੇਲ ਆਈਡੀ ਬਣਾਈ। ਉਸ ਨੇ ਫਰਮ ਦੀ ਪ੍ਰਿੰਸੀਪਲ ਵਕੀਲ ਵਾਂਗ ਦਿਸਣ ਵਾਲਾ ਸਿਗਨੇਚਰ ਵਰਤ ਕੇ ਪੀੜਤ ਨਾਲ ਹਫ਼ਤਿਆਂ ਤੱਕ ਸੰਪਰਕ ਬਣਾਈ ਰੱਖਿਆ। ਇਸੇ ਦੌਰਾਨ ਉਸ ਨੇ ਇੱਕ ਮਿਲਦਾ ਜੁਲਦਾ ਨਾਮ ਰੱਖ ਕੇ ਕੰਪਨੀ ਰਜਿਸਟਰ ਕੀਤੀ, ਵੈਸਟਪੈਕ ਬੈਂਕ ਦੇ ਵਿੱਚ ਬਿਜ਼ਨਸ ਖਾਤਾ ਖੋਲ੍ਹਿਆ ਅਤੇ ਆਪਣੇ ਆਪ ਨੂੰ ਇੱਕ ਡਾਇਰੈਕਟਰ ਬਣਾਇਆ। ਤੇਰਾਂ ਨਵੰਬਰ ਨੂੰ ਉਸਨੇ ਪੀੜਤ ਨੂੰ ਘਰ ਦੀ ਖਰੀਦ ਅਤੇ ਸਟੈਂਪ ਡਿਊਟੀ ਲਈ ਦੋ ਲੱਖ ਨੌਂ ਹਜ਼ਾਰ ਡਾਲਰ ਟ੍ਰਾਂਸਫਰ ਕਰਨ ਲਈ ਮਨਾ ਲਿਆ। ਹਫ਼ਤਾ ਬਾਅਦ ਜਦੋਂ ਪੀੜਤ ਨੇ ਅਸਲੀ ਵਕੀਲ ਨਾਲ ਫੋਨ ਤੇ ਗੱਲ ਕੀਤੀ ਤਾਂ ਉਸ ਨੂੰ ਠੱਗੀ ਦਾ ਪਤਾ ਲੱਗਾ। ਕੋਰਟ ਨੇ ਦੱਸਿਆ ਹੈ ਕਿ ਇਸ ਘਟਨਾ ਕਾਰਨ ਪੀੜਤ ਨੂੰ ਮਾਨਸਿਕ ਅਤੇ ਵਿੱਤੀ ਤੌਰ ਤੇ ਭਾਰੀ ਨੁਕਸਾਨ ਪੁੱਜਾ ਹੈ ਅਤੇ ਉਹ ਸਿਰਫ ਨੌਂ ਹਜ਼ਾਰ ਡਾਲਰ ਹੀ ਵਾਪਸ ਹਾਸਲ ਕਰ ਸਕਿਆ ਹੈ। ਜਾਂਚ ਦੌਰਾਨ ਪੁਲਿਸ ਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਹੈ, ਜਿਸ ਦੇ ਵਿੱਚ ਪ੍ਰਦੀਪ ਚੋਰੀ ਕੀਤੇ ਪੈਸਿਆਂ ਨਾਲ ਸੋਨਾ ਖਰੀਦਦਾ ਨਜ਼ਰ ਆ ਰਿਹਾ ਹੈ। ਉਸ ਦੇ ਮੋਬਾਈਲ ਫੋਨ ਤੇ ਸੋਨੇ ਨਾਲ ਸੈਲਫੀਆਂ, ਬੈਂਕ ਸਟੇਟਮੈਂਟ ਦੀਆਂ ਤਸਵੀਰਾਂ ਵੀ ਮਿਲੀਆਂ ਹਨ। ਮੈਜਿਸਟ੍ਰੇਟ ਐਂਡਰੂ ਮਿਲਨ ਨੇ ਪ੍ਰਦੀਪ ਨੂੰ ਇੱਕ ਲੱਖ ਡਾਲਰ ਵਾਪਸ ਕਰਨ ਦਾ ਹੁਕਮ ਅਦਾ ਕੀਤਾ ਹੈ ਤੇ ਕਿਹਾ ਹੈ ਕਿ ਦੋਸ਼ੀ ਨੂੰ ਪੂਰੀ ਤਰ੍ਹਾਂ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ। ਕੋਰਟ ਨੇ ਅੱਗੇ ਕਿਹਾ ਹੈ ਕਿ ਵਾਈਟ ਕਾਲਰ ਠੱਗੀ ਸਮਾਜ ਵਿੱਚ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਤੇ ਇਸ ਦੇ ਪੀੜਤਾਂ ਦੀ ਗਿਣਤੀ ਵੀ ਲਗਾਤਾਰ ਵਧ ਰਹੀ ਹੈ। ਅਜਿਹੇ ਅਪਰਾਧਾਂ ਨੂੰ ਸਖਤੀ ਨਾਲ ਸਜ਼ਾ ਦੇਣ ਦਾ ਸਪਸ਼ਟ ਸੰਦੇਸ਼ ਦੇਣਾ ਬੇਹੱਦ ਜ਼ਰੂਰੀ ਹੈ। ਆਸਟ੍ਰੇਲੀਆ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਾਰਤੀ ਉਬਰ ਡਰਾਈਵਰ ਨੂੰ ਲਗਭਗ ਦੋ ਲੱਖ ਡਾਲਰ ਦੀ ਰੀਅਲ ਅਸਟੇਟ ਠੱਗੀ ਮਾਮਲੇ ਦੇ ਵਿੱਚ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। IT ਦਾ ਵਿਦਿਆਰਥੀ ਪ੍ਰਦੀਪ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਰਹਿ ਰਿਹਾ ਸੀ, ਨੇ ਆਪਣੇ ਆਪ ਨੂੰ ਇੱਕ ਵਕੀਲ ਵਜੋਂ ਪੇਸ਼ ਕਰਕੇ ਇੱਕ ਘਰ ਖਰੀਦਣ ਵਾਲੇ ਵਿਅਕਤੀ ਨੂੰ ਦੋ ਲੱਖ ਉੱਨੀ ਹਜ਼ਾਰ ਡਾਲਰ ਦੀ ਠੱਗੀ ਮਾਰੀ। ਇਸ ਰਕਮ ਨੂੰ ਉਸਨੇ ਅਜੇ ਤੱਕ ਵਾਪਸ ਵੀ ਨਹੀਂ ਕੀਤਾ ਹੈ। ਲਿਵਰਪੂਲ ਲੋਕਲ ਕੋਰਟ ਨੇ ਬੁੱਧਵਾਰ ਨੂੰ ਪ੍ਰਦੀਪ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਦੇ ਵਿੱਚੋਂ ਚੌਦਾਂ ਮਹੀਨੇ ਬਿਨਾਂ ਪੈਰੋਲ ਕੱਟਣੇ ਹੋਣਗੇ। ਗ੍ਰਿਫਤਾਰੀ ਦੀ ਤਾਰੀਖ ਤੋਂ ਸਜ਼ਾ ਗਿਣੀ ਜਾਣ ਕਾਰਨ ਉਹ ਜੂਨ ਮਹੀਨੇ ਦੇ ਵਿੱਚ ਰਿਹਾ ਹੋ ਸਕਦਾ ਹੈ, ਜਿਸ ਤੋਂ ਬਾਅਦ ਉਸ ਦੀ ਡਿਪੋਰਟੇਸ਼ਨ ਹੋਣ ਦੀ ਵੀ ਸੰਭਾਵਨਾ ਹੈ। ਕੋਰਟ ਨੇ ਦੱਸਿਆ ਹੈ ਕਿ ਪ੍ਰਦੀਪ ਨੇ ਇੱਕ ਸਿਡਨੀ ਦੀ ਰੀਅਲ ਅਸਟੇਟ ਲਾਅ ਫਰਮ ਦੇ ਨਾਮ ਨਾਲ ਮਿਲਦਾ ਜੁਲਦਾ ਡੋਮੇਨ ਰਜਿਸਟਰ ਕਰਕੇ ਨਕਲੀ ਈਮੇਲ ਆਈਡੀ ਬਣਾਈ। ਉਸ ਨੇ ਫਰਮ ਦੀ ਪ੍ਰਿੰਸੀਪਲ ਵਕੀਲ ਵਾਂਗ ਦਿਸਣ ਵਾਲਾ ਸਿਗਨੇਚਰ ਵਰਤ ਕੇ ਪੀੜਤ ਨਾਲ ਹਫ਼ਤਿਆਂ ਤੱਕ ਸੰਪਰਕ ਬਣਾਈ ਰੱਖਿਆ। ਇਸੇ ਦੌਰਾਨ ਉਸ ਨੇ ਇੱਕ ਮਿਲਦਾ ਜੁਲਦਾ ਨਾਮ ਰੱਖ ਕੇ ਕੰਪਨੀ ਰਜਿਸਟਰ ਕੀਤੀ, ਵੈਸਟਪੈਕ ਬੈਂਕ ਦੇ ਵਿੱਚ ਬਿਜ਼ਨਸ ਖਾਤਾ ਖੋਲ੍ਹਿਆ ਅਤੇ ਆਪਣੇ ਆਪ ਨੂੰ ਇੱਕ ਡਾਇਰੈਕਟਰ ਬਣਾਇਆ। ਤੇਰਾਂ ਨਵੰਬਰ ਨੂੰ ਉਸਨੇ ਪੀੜਤ ਨੂੰ ਘਰ ਦੀ ਖਰੀਦ ਅਤੇ ਸਟੈਂਪ ਡਿਊਟੀ ਲਈ ਦੋ ਲੱਖ ਨੌਂ ਹਜ਼ਾਰ ਡਾਲਰ ਟ੍ਰਾਂਸਫਰ ਕਰਨ ਲਈ ਮਨਾ ਲਿਆ। ਹਫ਼ਤਾ ਬਾਅਦ ਜਦੋਂ ਪੀੜਤ ਨੇ ਅਸਲੀ ਵਕੀਲ ਨਾਲ ਫੋਨ ਤੇ ਗੱਲ ਕੀਤੀ ਤਾਂ ਉਸ ਨੂੰ ਠੱਗੀ ਦਾ ਪਤਾ ਲੱਗਾ। ਕੋਰਟ ਨੇ ਦੱਸਿਆ ਹੈ ਕਿ ਇਸ ਘਟਨਾ ਕਾਰਨ ਪੀੜਤ ਨੂੰ ਮਾਨਸਿਕ ਅਤੇ ਵਿੱਤੀ ਤੌਰ ਤੇ ਭਾਰੀ ਨੁਕਸਾਨ ਪੁੱਜਾ ਹੈ ਅਤੇ ਉਹ ਸਿਰਫ ਨੌਂ ਹਜ਼ਾਰ ਡਾਲਰ ਹੀ ਵਾਪਸ ਹਾਸਲ ਕਰ ਸਕਿਆ ਹੈ। ਜਾਂਚ ਦੌਰਾਨ ਪੁਲਿਸ ਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਹੈ, ਜਿਸ ਦੇ ਵਿੱਚ ਪ੍ਰਦੀਪ ਚੋਰੀ ਕੀਤੇ ਪੈਸਿਆਂ ਨਾਲ ਸੋਨਾ ਖਰੀਦਦਾ ਨਜ਼ਰ ਆ ਰਿਹਾ ਹੈ। ਉਸ ਦੇ ਮੋਬਾਈਲ ਫੋਨ ਤੇ ਸੋਨੇ ਨਾਲ ਸੈਲਫੀਆਂ, ਬੈਂਕ ਸਟੇਟਮੈਂਟ ਦੀਆਂ ਤਸਵੀਰਾਂ ਵੀ ਮਿਲੀਆਂ ਹਨ।
ਮੈਜਿਸਟ੍ਰੇਟ ਐਂਡਰੂ ਮਿਲਨ ਨੇ ਪ੍ਰਦੀਪ ਨੂੰ ਇੱਕ ਲੱਖ ਡਾਲਰ ਵਾਪਸ ਕਰਨ ਦਾ ਹੁਕਮ ਅਦਾ ਕੀਤਾ ਹੈ ਤੇ ਕਿਹਾ ਹੈ ਕਿ ਦੋਸ਼ੀ ਨੂੰ ਪੂਰੀ ਤਰ੍ਹਾਂ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ। ਕੋਰਟ ਨੇ ਅੱਗੇ ਕਿਹਾ ਹੈ ਕਿ ਵਾਈਟ ਕਾਲਰ ਠੱਗੀ ਸਮਾਜ ਵਿੱਚ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਤੇ ਇਸ ਦੇ ਪੀੜਤਾਂ ਦੀ ਗਿਣਤੀ ਵੀ ਲਗਾਤਾਰ ਵਧ ਰਹੀ ਹੈ। ਅਜਿਹੇ ਅਪਰਾਧਾਂ ਨੂੰ ਸਖਤੀ ਨਾਲ ਸਜ਼ਾ ਦੇਣ ਦਾ ਸਪਸ਼ਟ ਸੰਦੇਸ਼ ਦੇਣਾ ਬੇਹੱਦ ਜ਼ਰੂਰੀ ਹੈ। ਆਸਟ੍ਰੇਲੀਆ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਾਰਤੀ ਉਬਰ ਡਰਾਈਵਰ ਨੂੰ ਲਗਭਗ ਦੋ ਲੱਖ ਡਾਲਰ ਦੀ ਰੀਅਲ ਅਸਟੇਟ ਠੱਗੀ ਮਾਮਲੇ ਦੇ ਵਿੱਚ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। I T ਦਾ ਵਿਦਿਆਰਥੀ ਪ੍ਰਦੀਪ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਰਹਿ ਰਿਹਾ ਸੀ, ਨੇ ਆਪਣੇ ਆਪ ਨੂੰ ਇੱਕ ਵਕੀਲ ਵਜੋਂ ਪੇਸ਼ ਕਰਕੇ ਇੱਕ ਘਰ ਖਰੀਦਣ ਵਾਲੇ ਵਿਅਕਤੀ ਨੂੰ ਦੋ ਲੱਖ ਉੱਨੀ ਹਜ਼ਾਰ ਡਾਲਰ ਦੀ ਠੱਗੀ ਮਾਰੀ। ਇਸ ਰਕਮ ਨੂੰ ਉਸਨੇ ਅਜੇ ਤੱਕ ਵਾਪਸ ਵੀ ਨਹੀਂ ਕੀਤਾ ਹੈ। ਲਿਵਰਪੂਲ ਲੋਕਲ ਕੋਰਟ ਨੇ ਬੁੱਧਵਾਰ ਨੂੰ ਪ੍ਰਦੀਪ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਦੇ ਵਿੱਚੋਂ ਚੌਦਾਂ ਮਹੀਨੇ ਬਿਨਾਂ ਪੈਰੋਲ ਕੱਟਣੇ ਹੋਣਗੇ। ਗ੍ਰਿਫਤਾਰੀ ਦੀ ਤਾਰੀਖ ਤੋਂ ਸਜ਼ਾ ਗਿਣੀ ਜਾਣ ਕਾਰਨ ਉਹ ਜੂਨ ਮਹੀਨੇ ਦੇ ਵਿੱਚ ਰਿਹਾ ਹੋ ਸਕਦਾ ਹੈ, ਜਿਸ ਤੋਂ ਬਾਅਦ ਉਸ ਦੀ ਡਿਪੋਰਟੇਸ਼ਨ ਹੋਣ ਦੀ ਵੀ ਸੰਭਾਵਨਾ ਹੈ। ਕੋਰਟ ਨੇ ਦੱਸਿਆ ਹੈ ਕਿ ਪ੍ਰਦੀਪ ਨੇ ਇੱਕ ਸਿਡਨੀ ਦੀ ਰੀਅਲ ਅਸਟੇਟ ਲਾਅ ਫਰਮ ਦੇ ਨਾਮ ਨਾਲ ਮਿਲਦਾ ਜੁਲਦਾ ਡੋਮੇਨ ਰਜਿਸਟਰ ਕਰਕੇ ਨਕਲੀ ਈਮੇਲ ਆਈਡੀ ਬਣਾਈ। ਉਸ ਨੇ ਫਰਮ ਦੀ ਪ੍ਰਿੰਸੀਪਲ ਵਕੀਲ ਵਾਂਗ ਦਿਸਣ ਵਾਲਾ ਸਿਗਨੇਚਰ ਵਰਤ ਕੇ ਪੀੜਤ ਨਾਲ ਹਫ਼ਤਿਆਂ ਤੱਕ ਸੰਪਰਕ ਬਣਾਈ ਰੱਖਿਆ। ਇਸੇ ਦੌਰਾਨ ਉਸ ਨੇ ਇੱਕ ਮਿਲਦਾ ਜੁਲਦਾ ਨਾਮ ਰੱਖ ਕੇ ਕੰਪਨੀ ਰਜਿਸਟਰ ਕੀਤੀ, ਵੈਸਟਪੈਕ ਬੈਂਕ ਦੇ ਵਿੱਚ ਬਿਜ਼ਨਸ ਖਾਤਾ ਖੋਲ੍ਹਿਆ ਅਤੇ ਆਪਣੇ ਆਪ ਨੂੰ ਇੱਕ ਡਾਇਰੈਕਟਰ ਬਣਾਇਆ। ਤੇਰਾਂ ਨਵੰਬਰ ਨੂੰ ਉਸਨੇ ਪੀੜਤ ਨੂੰ ਘਰ ਦੀ ਖਰੀਦ ਅਤੇ ਸਟੈਂਪ ਡਿਊਟੀ ਲਈ ਦੋ ਲੱਖ ਨੌਂ ਹਜ਼ਾਰ ਡਾਲਰ ਟ੍ਰਾਂਸਫਰ ਕਰਨ ਲਈ ਮਨਾ ਲਿਆ। ਹਫ਼ਤਾ ਬਾਅਦ ਜਦੋਂ ਪੀੜਤ ਨੇ ਅਸਲੀ ਵਕੀਲ ਨਾਲ ਫੋਨ ਤੇ ਗੱਲ ਕੀਤੀ ਤਾਂ ਉਸ ਨੂੰ ਠੱਗੀ ਦਾ ਪਤਾ ਲੱਗਾ। ਕੋਰਟ ਨੇ ਦੱਸਿਆ ਹੈ ਕਿ ਇਸ ਘਟਨਾ ਕਾਰਨ ਪੀੜਤ ਨੂੰ ਮਾਨਸਿਕ ਅਤੇ ਵਿੱਤੀ ਤੌਰ ਤੇ ਭਾਰੀ ਨੁਕਸਾਨ ਪੁੱਜਾ ਹੈ ਅਤੇ ਉਹ ਸਿਰਫ ਨੌਂ ਹਜ਼ਾਰ ਡਾਲਰ ਹੀ ਵਾਪਸ ਹਾਸਲ ਕਰ ਸਕਿਆ ਹੈ। ਜਾਂਚ ਦੌਰਾਨ ਪੁਲਿਸ ਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਹੈ, ਜਿਸ ਦੇ ਵਿੱਚ ਪ੍ਰਦੀਪ ਚੋਰੀ ਕੀਤੇ ਪੈਸਿਆਂ ਨਾਲ ਸੋਨਾ ਖਰੀਦਦਾ ਨਜ਼ਰ ਆ ਰਿਹਾ ਹੈ। ਉਸ ਦੇ ਮੋਬਾਈਲ ਫੋਨ ਤੇ ਸੋਨੇ ਨਾਲ ਸੈਲਫੀਆਂ, ਬੈਂਕ ਸਟੇਟਮੈਂਟ ਦੀਆਂ ਤਸਵੀਰਾਂ ਵੀ ਮਿਲੀਆਂ ਹਨ। ਮੈਜਿਸਟ੍ਰੇਟ ਐਂਡਰੂ ਮਿਲਨ ਨੇ ਪ੍ਰਦੀਪ ਨੂੰ ਇੱਕ ਲੱਖ ਡਾਲਰ ਵਾਪਸ ਕਰਨ ਦਾ ਹੁਕਮ ਅਦਾ ਕੀਤਾ ਹੈ ਤੇ ਕਿਹਾ ਹੈ ਕਿ ਦੋਸ਼ੀ ਨੂੰ ਪੂਰੀ ਤਰ੍ਹਾਂ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ। ਕੋਰਟ ਨੇ ਅੱਗੇ ਕਿਹਾ ਹੈ ਕਿ ਵਾਈਟ ਕਾਲਰ ਠੱਗੀ ਸਮਾਜ ਵਿੱਚ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਤੇ ਇਸ ਦੇ ਪੀੜਤਾਂ ਦੀ ਗਿਣਤੀ ਵੀ ਲਗਾਤਾਰ ਵਧ ਰਹੀ ਹੈ। ਅਜਿਹੇ ਅਪਰਾਧਾਂ ਨੂੰ ਸਖਤੀ ਨਾਲ ਸਜ਼ਾ ਦੇਣ ਦਾ ਸਪਸ਼ਟ ਸੰਦੇਸ਼ ਦੇਣਾ ਬੇਹੱਦ ਜ਼ਰੂਰੀ ਹੈ। ਆਸਟ੍ਰੇਲੀਆ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਾਰਤੀ ਉਬਰ ਡਰਾਈਵਰ ਨੂੰ ਲਗਭਗ ਦੋ ਲੱਖ ਡਾਲਰ ਦੀ ਰੀਅਲ ਅਸਟੇਟ ਠੱਗੀ ਮਾਮਲੇ ਦੇ ਵਿੱਚ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। I T ਦਾ ਵਿਦਿਆਰਥੀ ਪ੍ਰਦੀਪ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਰਹਿ ਰਿਹਾ ਸੀ, ਨੇ ਆਪਣੇ ਆਪ ਨੂੰ ਇੱਕ ਵਕੀਲ ਵਜੋਂ ਪੇਸ਼ ਕਰਕੇ ਇੱਕ ਘਰ ਖਰੀਦਣ ਵਾਲੇ ਵਿਅਕਤੀ ਨੂੰ ਦੋ ਲੱਖ ਉੱਨੀ ਹਜ਼ਾਰ ਡਾਲਰ ਦੀ ਠੱਗੀ ਮਾਰੀ।
ਇਸ ਰਕਮ ਨੂੰ ਉਸਨੇ ਅਜੇ ਤੱਕ ਵਾਪਸ ਵੀ ਨਹੀਂ ਕੀਤਾ ਹੈ। ਲਿਵਰਪੂਲ ਲੋਕਲ ਕੋਰਟ ਨੇ ਬੁੱਧਵਾਰ ਨੂੰ ਪ੍ਰਦੀਪ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਦੇ ਵਿੱਚੋਂ ਚੌਦਾਂ ਮਹੀਨੇ ਬਿਨਾਂ ਪੈਰੋਲ ਕੱਟਣੇ ਹੋਣਗੇ। ਗ੍ਰਿਫਤਾਰੀ ਦੀ ਤਾਰੀਖ ਤੋਂ ਸਜ਼ਾ ਗਿਣੀ ਜਾਣ ਕਾਰਨ ਉਹ ਜੂਨ ਮਹੀਨੇ ਦੇ ਵਿੱਚ ਰਿਹਾ ਹੋ ਸਕਦਾ ਹੈ, ਜਿਸ ਤੋਂ ਬਾਅਦ ਉਸ ਦੀ ਡਿਪੋਰਟੇਸ਼ਨ ਹੋਣ ਦੀ ਵੀ ਸੰਭਾਵਨਾ ਹੈ। ਕੋਰਟ ਨੇ ਦੱਸਿਆ ਹੈ ਕਿ ਪ੍ਰਦੀਪ ਨੇ ਇੱਕ ਸਿਡਨੀ ਦੀ ਰੀਅਲ ਅਸਟੇਟ ਲਾਅ ਫਰਮ ਦੇ ਨਾਮ ਨਾਲ ਮਿਲਦਾ ਜੁਲਦਾ ਡੋਮੇਨ ਰਜਿਸਟਰ ਕਰਕੇ ਨਕਲੀ ਈਮੇਲ ਆਈਡੀ ਬਣਾਈ। ਉਸ ਨੇ ਫਰਮ ਦੀ ਪ੍ਰਿੰਸੀਪਲ ਵਕੀਲ ਵਾਂਗ ਦਿਸਣ ਵਾਲਾ ਸਿਗਨੇਚਰ ਵਰਤ ਕੇ ਪੀੜਤ ਨਾਲ ਹਫ਼ਤਿਆਂ ਤੱਕ ਸੰਪਰਕ ਬਣਾਈ ਰੱਖਿਆ। ਇਸੇ ਦੌਰਾਨ ਉਸ ਨੇ ਇੱਕ ਮਿਲਦਾ ਜੁਲਦਾ ਨਾਮ ਰੱਖ ਕੇ ਕੰਪਨੀ ਰਜਿਸਟਰ ਕੀਤੀ, ਵੈਸਟਪੈਕ ਬੈਂਕ ਦੇ ਵਿੱਚ ਬਿਜ਼ਨਸ ਖਾਤਾ ਖੋਲ੍ਹਿਆ ਅਤੇ ਆਪਣੇ ਆਪ ਨੂੰ ਇੱਕ ਡਾਇਰੈਕਟਰ ਬਣਾਇਆ। ਤੇਰਾਂ ਨਵੰਬਰ ਨੂੰ ਉਸਨੇ ਪੀੜਤ ਨੂੰ ਘਰ ਦੀ ਖਰੀਦ ਅਤੇ ਸਟੈਂਪ ਡਿਊਟੀ ਲਈ ਦੋ ਲੱਖ ਨੌਂ ਹਜ਼ਾਰ ਡਾਲਰ ਟ੍ਰਾਂਸਫਰ ਕਰਨ ਲਈ ਮਨਾ ਲਿਆ। ਹਫ਼ਤਾ ਬਾਅਦ ਜਦੋਂ ਪੀੜਤ ਨੇ ਅਸਲੀ ਵਕੀਲ ਨਾਲ ਫੋਨ ਤੇ ਗੱਲ ਕੀਤੀ ਤਾਂ ਉਸ ਨੂੰ ਠੱਗੀ ਦਾ ਪਤਾ ਲੱਗਾ। ਕੋਰਟ ਨੇ ਦੱਸਿਆ ਹੈ ਕਿ ਇਸ ਘਟਨਾ ਕਾਰਨ ਪੀੜਤ ਨੂੰ ਮਾਨਸਿਕ ਅਤੇ ਵਿੱਤੀ ਤੌਰ ਤੇ ਭਾਰੀ ਨੁਕਸਾਨ ਪੁੱਜਾ ਹੈ ਅਤੇ ਉਹ ਸਿਰਫ ਨੌਂ ਹਜ਼ਾਰ ਡਾਲਰ ਹੀ ਵਾਪਸ ਹਾਸਲ ਕਰ ਸਕਿਆ ਹੈ। ਜਾਂਚ ਦੌਰਾਨ ਪੁਲਿਸ ਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਹੈ, ਜਿਸ ਦੇ ਵਿੱਚ ਪ੍ਰਦੀਪ ਚੋਰੀ ਕੀਤੇ ਪੈਸਿਆਂ ਨਾਲ ਸੋਨਾ ਖਰੀਦਦਾ ਨਜ਼ਰ ਆ ਰਿਹਾ ਹੈ। ਉਸ ਦੇ ਮੋਬਾਈਲ ਫੋਨ ਤੇ ਸੋਨੇ ਨਾਲ ਸੈਲਫੀਆਂ, ਬੈਂਕ ਸਟੇਟਮੈਂਟ ਦੀਆਂ ਤਸਵੀਰਾਂ ਵੀ ਮਿਲੀਆਂ ਹਨ। ਮੈਜਿਸਟ੍ਰੇਟ ਐਂਡਰੂ ਮਿਲਨ ਨੇ ਪ੍ਰਦੀਪ ਨੂੰ ਇੱਕ ਲੱਖ ਡਾਲਰ ਵਾਪਸ ਕਰਨ ਦਾ ਹੁਕਮ ਅਦਾ ਕੀਤਾ ਹੈ ਤੇ ਕਿਹਾ ਹੈ ਕਿ ਦੋਸ਼ੀ ਨੂੰ ਪੂਰੀ ਤਰ੍ਹਾਂ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ। ਕੋਰਟ ਨੇ ਅੱਗੇ ਕਿਹਾ ਹੈ ਕਿ ਵਾਈਟ ਕਾਲਰ ਠੱਗੀ ਸਮਾਜ ਵਿੱਚ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਤੇ ਇਸ ਦੇ ਪੀੜਤਾਂ ਦੀ ਗਿਣਤੀ ਵੀ ਲਗਾਤਾਰ ਵਧ ਰਹੀ ਹੈ। ਅਜਿਹੇ ਅਪਰਾਧਾਂ ਨੂੰ ਸਖਤੀ ਨਾਲ ਸਜ਼ਾ ਦੇਣ ਦਾ ਸਪਸ਼ਟ ਸੰਦੇਸ਼ ਦੇਣਾ ਬੇਹੱਦ ਜ਼ਰੂਰੀ ਹੈ। ਆਸਟ੍ਰੇਲੀਆ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਾਰਤੀ ਉਬਰ ਡਰਾਈਵਰ ਨੂੰ ਲਗਭਗ ਦੋ ਲੱਖ ਡਾਲਰ ਦੀ ਰੀਅਲ ਅਸਟੇਟ ਠੱਗੀ ਮਾਮਲੇ ਦੇ ਵਿੱਚ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। IT ਦਾ ਵਿਦਿਆਰਥੀ ਪ੍ਰਦੀਪ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਰਹਿ ਰਿਹਾ ਸੀ, ਨੇ ਆਪਣੇ ਆਪ ਨੂੰ ਇੱਕ ਵਕੀਲ ਵਜੋਂ ਪੇਸ਼ ਕਰਕੇ ਇੱਕ ਘਰ ਖਰੀਦਣ ਵਾਲੇ ਵਿਅਕਤੀ ਨੂੰ ਦੋ ਲੱਖ ਉੱਨੀ ਹਜ਼ਾਰ ਡਾਲਰ ਦੀ ਠੱਗੀ ਮਾਰੀ। ਇਸ ਰਕਮ ਨੂੰ ਉਸਨੇ ਅਜੇ ਤੱਕ ਵਾਪਸ ਵੀ ਨਹੀਂ ਕੀਤਾ ਹੈ। ਲਿਵਰਪੂਲ ਲੋਕਲ ਕੋਰਟ ਨੇ ਬੁੱਧਵਾਰ ਨੂੰ ਪ੍ਰਦੀਪ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਦੇ ਵਿੱਚੋਂ ਚੌਦਾਂ ਮਹੀਨੇ ਬਿਨਾਂ ਪੈਰੋਲ ਕੱਟਣੇ ਹੋਣਗੇ। ਗ੍ਰਿਫਤਾਰੀ ਦੀ ਤਾਰੀਖ ਤੋਂ ਸਜ਼ਾ ਗਿਣੀ ਜਾਣ ਕਾਰਨ ਉਹ ਜੂਨ ਮਹੀਨੇ ਦੇ ਵਿੱਚ ਰਿਹਾ ਹੋ ਸਕਦਾ ਹੈ, ਜਿਸ ਤੋਂ ਬਾਅਦ ਉਸ ਦੀ ਡਿਪੋਰਟੇਸ਼ਨ ਹੋਣ ਦੀ ਵੀ ਸੰਭਾਵਨਾ ਹੈ। ਕੋਰਟ ਨੇ ਦੱਸਿਆ ਹੈ ਕਿ ਪ੍ਰਦੀਪ ਨੇ ਇੱਕ ਸਿਡਨੀ ਦੀ ਰੀਅਲ ਅਸਟੇਟ ਲਾਅ ਫਰਮ ਦੇ ਨਾਮ ਨਾਲ ਮਿਲਦਾ ਜੁਲਦਾ ਡੋਮੇਨ ਰਜਿਸਟਰ ਕਰਕੇ ਨਕਲੀ ਈਮੇਲ ਆਈਡੀ ਬਣਾਈ। ਉਸ ਨੇ ਫਰਮ ਦੀ ਪ੍ਰਿੰਸੀਪਲ ਵਕੀਲ ਵਾਂਗ ਦਿਸਣ ਵਾਲਾ ਸਿਗਨੇਚਰ ਵਰਤ ਕੇ ਪੀੜਤ ਨਾਲ ਹਫ਼ਤਿਆਂ ਤੱਕ ਸੰਪਰਕ ਬਣਾਈ ਰੱਖਿਆ। ਇਸੇ ਦੌਰਾਨ ਉਸ ਨੇ ਇੱਕ ਮਿਲਦਾ ਜੁਲਦਾ ਨਾਮ ਰੱਖ ਕੇ ਕੰਪਨੀ ਰਜਿਸਟਰ ਕੀਤੀ, ਵੈਸਟਪੈਕ ਬੈਂਕ ਦੇ ਵਿੱਚ ਬਿਜ਼ਨਸ ਖਾਤਾ ਖੋਲ੍ਹਿਆ ਅਤੇ ਆਪਣੇ ਆਪ ਨੂੰ ਇੱਕ ਡਾਇਰੈਕਟਰ ਬਣਾਇਆ। ਤੇਰਾਂ ਨਵੰਬਰ ਨੂੰ ਉਸਨੇ ਪੀੜਤ ਨੂੰ ਘਰ ਦੀ ਖਰੀਦ ਅਤੇ ਸਟੈਂਪ ਡਿਊਟੀ ਲਈ ਦੋ ਲੱਖ ਨੌਂ ਹਜ਼ਾਰ ਡਾਲਰ ਟ੍ਰਾਂਸਫਰ ਕਰਨ ਲਈ ਮਨਾ ਲਿਆ।
ਹਫ਼ਤਾ ਬਾਅਦ ਜਦੋਂ ਪੀੜਤ ਨੇ ਅਸਲੀ ਵਕੀਲ ਨਾਲ ਫੋਨ ਤੇ ਗੱਲ ਕੀਤੀ ਤਾਂ ਉਸ ਨੂੰ ਠੱਗੀ ਦਾ ਪਤਾ ਲੱਗਾ। ਕੋਰਟ ਨੇ ਦੱਸਿਆ ਹੈ ਕਿ ਇਸ ਘਟਨਾ ਕਾਰਨ ਪੀੜਤ ਨੂੰ ਮਾਨਸਿਕ ਅਤੇ ਵਿੱਤੀ ਤੌਰ ਤੇ ਭਾਰੀ ਨੁਕਸਾਨ ਪੁੱਜਾ ਹੈ ਅਤੇ ਉਹ ਸਿਰਫ ਨੌਂ ਹਜ਼ਾਰ ਡਾਲਰ ਹੀ ਵਾਪਸ ਹਾਸਲ ਕਰ ਸਕਿਆ ਹੈ। ਜਾਂਚ ਦੌਰਾਨ ਪੁਲਿਸ ਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਹੈ, ਜਿਸ ਦੇ ਵਿੱਚ ਪ੍ਰਦੀਪ ਚੋਰੀ ਕੀਤੇ ਪੈਸਿਆਂ ਨਾਲ ਸੋਨਾ ਖਰੀਦਦਾ ਨਜ਼ਰ ਆ ਰਿਹਾ ਹੈ। ਉਸ ਦੇ ਮੋਬਾਈਲ ਫੋਨ ਤੇ ਸੋਨੇ ਨਾਲ ਸੈਲਫੀਆਂ, ਬੈਂਕ ਸਟੇਟਮੈਂਟ ਦੀਆਂ ਤਸਵੀਰਾਂ ਵੀ ਮਿਲੀਆਂ ਹਨ। ਮੈਜਿਸਟ੍ਰੇਟ ਐਂਡਰੂ ਮਿਲਨ ਨੇ ਪ੍ਰਦੀਪ ਨੂੰ ਇੱਕ ਲੱਖ ਡਾਲਰ ਵਾਪਸ ਕਰਨ ਦਾ ਹੁਕਮ ਅਦਾ ਕੀਤਾ ਹੈ ਤੇ ਕਿਹਾ ਹੈ ਕਿ ਦੋਸ਼ੀ ਨੂੰ ਪੂਰੀ ਤਰ੍ਹਾਂ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ। ਕੋਰਟ ਨੇ ਅੱਗੇ ਕਿਹਾ ਹੈ ਕਿ ਵਾਈਟ ਕਾਲਰ ਠੱਗੀ ਸਮਾਜ ਵਿੱਚ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਤੇ ਇਸ ਦੇ ਪੀੜਤਾਂ ਦੀ ਗਿਣਤੀ ਵੀ ਲਗਾਤਾਰ ਵਧ ਰਹੀ ਹੈ। ਅਜਿਹੇ ਅਪਰਾਧਾਂ ਨੂੰ ਸਖਤੀ ਨਾਲ ਸਜ਼ਾ ਦੇਣ ਦਾ ਸਪਸ਼ਟ ਸੰਦੇਸ਼ ਦੇਣਾ ਬੇਹੱਦ ਜ਼ਰੂਰੀ ਹੈ। ਆਸਟ੍ਰੇਲੀਆ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਾਰਤੀ ਉਬਰ ਡਰਾਈਵਰ ਨੂੰ ਲਗਭਗ ਦੋ ਲੱਖ ਡਾਲਰ ਦੀ ਰੀਅਲ ਅਸਟੇਟ ਠੱਗੀ ਮਾਮਲੇ ਦੇ ਵਿੱਚ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। I T ਦਾ ਵਿਦਿਆਰਥੀ ਪ੍ਰਦੀਪ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਰਹਿ ਰਿਹਾ ਸੀ, ਨੇ ਆਪਣੇ ਆਪ ਨੂੰ ਇੱਕ ਵਕੀਲ ਵਜੋਂ ਪੇਸ਼ ਕਰਕੇ ਇੱਕ ਘਰ ਖਰੀਦਣ ਵਾਲੇ ਵਿਅਕਤੀ ਨੂੰ ਦੋ ਲੱਖ ਉੱਨੀ ਹਜ਼ਾਰ ਡਾਲਰ ਦੀ ਠੱਗੀ ਮਾਰੀ। ਇਸ ਰਕਮ ਨੂੰ ਉਸਨੇ ਅਜੇ ਤੱਕ ਵਾਪਸ ਵੀ ਨਹੀਂ ਕੀਤਾ ਹੈ। ਲਿਵਰਪੂਲ ਲੋਕਲ ਕੋਰਟ ਨੇ ਬੁੱਧਵਾਰ ਨੂੰ ਪ੍ਰਦੀਪ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਦੇ ਵਿੱਚੋਂ ਚੌਦਾਂ ਮਹੀਨੇ ਬਿਨਾਂ ਪੈਰੋਲ ਕੱਟਣੇ ਹੋਣਗੇ। ਗ੍ਰਿਫਤਾਰੀ ਦੀ ਤਾਰੀਖ ਤੋਂ ਸਜ਼ਾ ਗਿਣੀ ਜਾਣ ਕਾਰਨ ਉਹ ਜੂਨ ਮਹੀਨੇ ਦੇ ਵਿੱਚ ਰਿਹਾ ਹੋ ਸਕਦਾ ਹੈ, ਜਿਸ ਤੋਂ ਬਾਅਦ ਉਸ ਦੀ ਡਿਪੋਰਟੇਸ਼ਨ ਹੋਣ ਦੀ ਵੀ ਸੰਭਾਵਨਾ ਹੈ। ਕੋਰਟ ਨੇ ਦੱਸਿਆ ਹੈ ਕਿ ਪ੍ਰਦੀਪ ਨੇ ਇੱਕ ਸਿਡਨੀ ਦੀ ਰੀਅਲ ਅਸਟੇਟ ਲਾਅ ਫਰਮ ਦੇ ਨਾਮ ਨਾਲ ਮਿਲਦਾ ਜੁਲਦਾ ਡੋਮੇਨ ਰਜਿਸਟਰ ਕਰਕੇ ਨਕਲੀ ਈਮੇਲ ਆਈਡੀ ਬਣਾਈ। ਉਸ ਨੇ ਫਰਮ ਦੀ ਪ੍ਰਿੰਸੀਪਲ ਵਕੀਲ ਵਾਂਗ ਦਿਸਣ ਵਾਲਾ ਸਿਗਨੇਚਰ ਵਰਤ ਕੇ ਪੀੜਤ ਨਾਲ ਹਫ਼ਤਿਆਂ ਤੱਕ ਸੰਪਰਕ ਬਣਾਈ ਰੱਖਿਆ। ਇਸੇ ਦੌਰਾਨ ਉਸ ਨੇ ਇੱਕ ਮਿਲਦਾ ਜੁਲਦਾ ਨਾਮ ਰੱਖ ਕੇ ਕੰਪਨੀ ਰਜਿਸਟਰ ਕੀਤੀ, ਵੈਸਟਪੈਕ ਬੈਂਕ ਦੇ ਵਿੱਚ ਬਿਜ਼ਨਸ ਖਾਤਾ ਖੋਲ੍ਹਿਆ ਅਤੇ ਆਪਣੇ ਆਪ ਨੂੰ ਇੱਕ ਡਾਇਰੈਕਟਰ ਬਣਾਇਆ। ਤੇਰਾਂ ਨਵੰਬਰ ਨੂੰ ਉਸਨੇ ਪੀੜਤ ਨੂੰ ਘਰ ਦੀ ਖਰੀਦ ਅਤੇ ਸਟੈਂਪ ਡਿਊਟੀ ਲਈ ਦੋ ਲੱਖ ਨੌਂ ਹਜ਼ਾਰ ਡਾਲਰ ਟ੍ਰਾਂਸਫਰ ਕਰਨ ਲਈ ਮਨਾ ਲਿਆ। ਹਫ਼ਤਾ ਬਾਅਦ ਜਦੋਂ ਪੀੜਤ ਨੇ ਅਸਲੀ ਵਕੀਲ ਨਾਲ ਫੋਨ ਤੇ ਗੱਲ ਕੀਤੀ ਤਾਂ ਉਸ ਨੂੰ ਠੱਗੀ ਦਾ ਪਤਾ ਲੱਗਾ। ਕੋਰਟ ਨੇ ਦੱਸਿਆ ਹੈ ਕਿ ਇਸ ਘਟਨਾ ਕਾਰਨ ਪੀੜਤ ਨੂੰ ਮਾਨਸਿਕ ਅਤੇ ਵਿੱਤੀ ਤੌਰ ਤੇ ਭਾਰੀ ਨੁਕਸਾਨ ਪੁੱਜਾ ਹੈ ਅਤੇ ਉਹ ਸਿਰਫ ਨੌਂ ਹਜ਼ਾਰ ਡਾਲਰ ਹੀ ਵਾਪਸ ਹਾਸਲ ਕਰ ਸਕਿਆ ਹੈ। ਜਾਂਚ ਦੌਰਾਨ ਪੁਲਿਸ ਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਹੈ, ਜਿਸ ਦੇ ਵਿੱਚ ਪ੍ਰਦੀਪ ਚੋਰੀ ਕੀਤੇ ਪੈਸਿਆਂ ਨਾਲ ਸੋਨਾ ਖਰੀਦਦਾ ਨਜ਼ਰ ਆ ਰਿਹਾ ਹੈ। ਉਸ ਦੇ ਮੋਬਾਈਲ ਫੋਨ ਤੇ ਸੋਨੇ ਨਾਲ ਸੈਲਫੀਆਂ, ਬੈਂਕ ਸਟੇਟਮੈਂਟ ਦੀਆਂ ਤਸਵੀਰਾਂ ਵੀ ਮਿਲੀਆਂ ਹਨ। ਮੈਜਿਸਟ੍ਰੇਟ ਐਂਡਰੂ ਮਿਲਨ ਨੇ ਪ੍ਰਦੀਪ ਨੂੰ ਇੱਕ ਲੱਖ ਡਾਲਰ ਵਾਪਸ ਕਰਨ ਦਾ ਹੁਕਮ ਅਦਾ ਕੀਤਾ ਹੈ ਤੇ ਕਿਹਾ ਹੈ ਕਿ ਦੋਸ਼ੀ ਨੂੰ ਪੂਰੀ ਤਰ੍ਹਾਂ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ। ਕੋਰਟ ਨੇ ਅੱਗੇ ਕਿਹਾ ਹੈ ਕਿ ਵਾਈਟ ਕਾਲਰ ਠੱਗੀ ਸਮਾਜ ਵਿੱਚ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਤੇ ਇਸ ਦੇ ਪੀੜਤਾਂ ਦੀ ਗਿਣਤੀ ਵੀ ਲਗਾਤਾਰ ਵਧ ਰਹੀ ਹੈ। ਅਜਿਹੇ ਅਪਰਾਧਾਂ ਨੂੰ ਸਖਤੀ ਨਾਲ ਸਜ਼ਾ ਦੇਣ ਦਾ ਸਪਸ਼ਟ ਸੰਦੇਸ਼ ਦੇਣਾ ਬੇਹੱਦ ਜ਼ਰੂਰੀ ਹੈ।
ਆਸਟ੍ਰੇਲੀਆ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਾਰਤੀ ਉਬਰ ਡਰਾਈਵਰ ਨੂੰ ਲਗਭਗ ਦੋ ਲੱਖ ਡਾਲਰ ਦੀ ਰੀਅਲ ਅਸਟੇਟ ਠੱਗੀ ਮਾਮਲੇ ਦੇ ਵਿੱਚ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। I T ਦਾ ਵਿਦਿਆਰਥੀ ਪ੍ਰਦੀਪ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਰਹਿ ਰਿਹਾ ਸੀ, ਨੇ ਆਪਣੇ ਆਪ ਨੂੰ ਇੱਕ ਵਕੀਲ ਵਜੋਂ ਪੇਸ਼ ਕਰਕੇ ਇੱਕ ਘਰ ਖਰੀਦਣ ਵਾਲੇ ਵਿਅਕਤੀ ਨੂੰ ਦੋ ਲੱਖ ਉੱਨੀ ਹਜ਼ਾਰ ਡਾਲਰ ਦੀ ਠੱਗੀ ਮਾਰੀ। ਇਸ ਰਕਮ ਨੂੰ ਉਸਨੇ ਅਜੇ ਤੱਕ ਵਾਪਸ ਵੀ ਨਹੀਂ ਕੀਤਾ ਹੈ। ਲਿਵਰਪੂਲ ਲੋਕਲ ਕੋਰਟ ਨੇ ਬੁੱਧਵਾਰ ਨੂੰ ਪ੍ਰਦੀਪ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਦੇ ਵਿੱਚੋਂ ਚੌਦਾਂ ਮਹੀਨੇ ਬਿਨਾਂ ਪੈਰੋਲ ਕੱਟਣੇ ਹੋਣਗੇ। ਗ੍ਰਿਫਤਾਰੀ ਦੀ ਤਾਰੀਖ ਤੋਂ ਸਜ਼ਾ ਗਿਣੀ ਜਾਣ ਕਾਰਨ ਉਹ ਜੂਨ ਮਹੀਨੇ ਦੇ ਵਿੱਚ ਰਿਹਾ ਹੋ ਸਕਦਾ ਹੈ, ਜਿਸ ਤੋਂ ਬਾਅਦ ਉਸ ਦੀ ਡਿਪੋਰਟੇਸ਼ਨ ਹੋਣ ਦੀ ਵੀ ਸੰਭਾਵਨਾ ਹੈ। ਕੋਰਟ ਨੇ ਦੱਸਿਆ ਹੈ ਕਿ ਪ੍ਰਦੀਪ ਨੇ ਇੱਕ ਸਿਡਨੀ ਦੀ ਰੀਅਲ ਅਸਟੇਟ ਲਾਅ ਫਰਮ ਦੇ ਨਾਮ ਨਾਲ ਮਿਲਦਾ ਜੁਲਦਾ ਡੋਮੇਨ ਰਜਿਸਟਰ ਕਰਕੇ ਨਕਲੀ ਈਮੇਲ ਆਈਡੀ ਬਣਾਈ। ਉਸ ਨੇ ਫਰਮ ਦੀ ਪ੍ਰਿੰਸੀਪਲ ਵਕੀਲ ਵਾਂਗ ਦਿਸਣ ਵਾਲਾ ਸਿਗਨੇਚਰ ਵਰਤ ਕੇ ਪੀੜਤ ਨਾਲ ਹਫ਼ਤਿਆਂ ਤੱਕ ਸੰਪਰਕ ਬਣਾਈ ਰੱਖਿਆ। ਇਸੇ ਦੌਰਾਨ ਉਸ ਨੇ ਇੱਕ ਮਿਲਦਾ ਜੁਲਦਾ ਨਾਮ ਰੱਖ ਕੇ ਕੰਪਨੀ ਰਜਿਸਟਰ ਕੀਤੀ, ਵੈਸਟਪੈਕ ਬੈਂਕ ਦੇ ਵਿੱਚ ਬਿਜ਼ਨਸ ਖਾਤਾ ਖੋਲ੍ਹਿਆ ਅਤੇ ਆਪਣੇ ਆਪ ਨੂੰ ਇੱਕ ਡਾਇਰੈਕਟਰ ਬਣਾਇਆ। ਤੇਰਾਂ ਨਵੰਬਰ ਨੂੰ ਉਸਨੇ ਪੀੜਤ ਨੂੰ ਘਰ ਦੀ ਖਰੀਦ ਅਤੇ ਸਟੈਂਪ ਡਿਊਟੀ ਲਈ ਦੋ ਲੱਖ ਨੌਂ ਹਜ਼ਾਰ ਡਾਲਰ ਟ੍ਰਾਂਸਫਰ ਕਰਨ ਲਈ ਮਨਾ ਲਿਆ। ਹਫ਼ਤਾ ਬਾਅਦ ਜਦੋਂ ਪੀੜਤ ਨੇ ਅਸਲੀ ਵਕੀਲ ਨਾਲ ਫੋਨ ਤੇ ਗੱਲ ਕੀਤੀ ਤਾਂ ਉਸ ਨੂੰ ਠੱਗੀ ਦਾ ਪਤਾ ਲੱਗਾ। ਕੋਰਟ ਨੇ ਦੱਸਿਆ ਹੈ ਕਿ ਇਸ ਘਟਨਾ ਕਾਰਨ ਪੀੜਤ ਨੂੰ ਮਾਨਸਿਕ ਅਤੇ ਵਿੱਤੀ ਤੌਰ ਤੇ ਭਾਰੀ ਨੁਕਸਾਨ ਪੁੱਜਾ ਹੈ ਅਤੇ ਉਹ ਸਿਰਫ ਨੌਂ ਹਜ਼ਾਰ ਡਾਲਰ ਹੀ ਵਾਪਸ ਹਾਸਲ ਕਰ ਸਕਿਆ ਹੈ। ਜਾਂਚ ਦੌਰਾਨ ਪੁਲਿਸ ਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਹੈ, ਜਿਸ ਦੇ ਵਿੱਚ ਪ੍ਰਦੀਪ ਚੋਰੀ ਕੀਤੇ ਪੈਸਿਆਂ ਨਾਲ ਸੋਨਾ ਖਰੀਦਦਾ ਨਜ਼ਰ ਆ ਰਿਹਾ ਹੈ। ਉਸ ਦੇ ਮੋਬਾਈਲ ਫੋਨ ਤੇ ਸੋਨੇ ਨਾਲ ਸੈਲਫੀਆਂ, ਬੈਂਕ ਸਟੇਟਮੈਂਟ ਦੀਆਂ ਤਸਵੀਰਾਂ ਵੀ ਮਿਲੀਆਂ ਹਨ। ਮੈਜਿਸਟ੍ਰੇਟ ਐਂਡਰੂ ਮਿਲਨ ਨੇ ਪ੍ਰਦੀਪ ਨੂੰ ਇੱਕ ਲੱਖ ਡਾਲਰ ਵਾਪਸ ਕਰਨ ਦਾ ਹੁਕਮ ਅਦਾ ਕੀਤਾ ਹੈ ਤੇ ਕਿਹਾ ਹੈ ਕਿ ਦੋਸ਼ੀ ਨੂੰ ਪੂਰੀ ਤਰ੍ਹਾਂ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ। ਕੋਰਟ ਨੇ ਅੱਗੇ ਕਿਹਾ ਹੈ ਕਿ ਵਾਈਟ ਕਾਲਰ ਠੱਗੀ ਸਮਾਜ ਵਿੱਚ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਤੇ ਇਸ ਦੇ ਪੀੜਤਾਂ ਦੀ ਗਿਣਤੀ ਵੀ ਲਗਾਤਾਰ ਵਧ ਰਹੀ ਹੈ। ਅਜਿਹੇ ਅਪਰਾਧਾਂ ਨੂੰ ਸਖਤੀ ਨਾਲ ਸਜ਼ਾ ਦੇਣ ਦਾ ਸਪਸ਼ਟ ਸੰਦੇਸ਼ ਦੇਣਾ ਬੇਹੱਦ ਜ਼ਰੂਰੀ ਹੈ। ਆਸਟ੍ਰੇਲੀਆ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਾਰਤੀ ਉਬਰ ਡਰਾਈਵਰ ਨੂੰ ਲਗਭਗ ਦੋ ਲੱਖ ਡਾਲਰ ਦੀ ਰੀਅਲ ਅਸਟੇਟ ਠੱਗੀ ਮਾਮਲੇ ਦੇ ਵਿੱਚ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। I T ਦਾ ਵਿਦਿਆਰਥੀ ਪ੍ਰਦੀਪ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਰਹਿ ਰਿਹਾ ਸੀ, ਨੇ ਆਪਣੇ ਆਪ ਨੂੰ ਇੱਕ ਵਕੀਲ ਵਜੋਂ ਪੇਸ਼ ਕਰਕੇ ਇੱਕ ਘਰ ਖਰੀਦਣ ਵਾਲੇ ਵਿਅਕਤੀ ਨੂੰ ਦੋ ਲੱਖ ਉੱਨੀ ਹਜ਼ਾਰ ਡਾਲਰ ਦੀ ਠੱਗੀ ਮਾਰੀ। ਇਸ ਰਕਮ ਨੂੰ ਉਸਨੇ ਅਜੇ ਤੱਕ ਵਾਪਸ ਵੀ ਨਹੀਂ ਕੀਤਾ ਹੈ। ਲਿਵਰਪੂਲ ਲੋਕਲ ਕੋਰਟ ਨੇ ਬੁੱਧਵਾਰ ਨੂੰ ਪ੍ਰਦੀਪ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਦੇ ਵਿੱਚੋਂ ਚੌਦਾਂ ਮਹੀਨੇ ਬਿਨਾਂ ਪੈਰੋਲ ਕੱਟਣੇ ਹੋਣਗੇ। ਗ੍ਰਿਫਤਾਰੀ ਦੀ ਤਾਰੀਖ ਤੋਂ ਸਜ਼ਾ ਗਿਣੀ ਜਾਣ ਕਾਰਨ ਉਹ ਜੂਨ ਮਹੀਨੇ ਦੇ ਵਿੱਚ ਰਿਹਾ ਹੋ ਸਕਦਾ ਹੈ, ਜਿਸ ਤੋਂ ਬਾਅਦ ਉਸ ਦੀ ਡਿਪੋਰਟੇਸ਼ਨ ਹੋਣ ਦੀ ਵੀ ਸੰਭਾਵਨਾ ਹੈ।
ਕੋਰਟ ਨੇ ਦੱਸਿਆ ਹੈ ਕਿ ਪ੍ਰਦੀਪ ਨੇ ਇੱਕ ਸਿਡਨੀ ਦੀ ਰੀਅਲ ਅਸਟੇਟ ਲਾਅ ਫਰਮ ਦੇ ਨਾਮ ਨਾਲ ਮਿਲਦਾ ਜੁਲਦਾ ਡੋਮੇਨ ਰਜਿਸਟਰ ਕਰਕੇ ਨਕਲੀ ਈਮੇਲ ਆਈਡੀ ਬਣਾਈ। ਉਸ ਨੇ ਫਰਮ ਦੀ ਪ੍ਰਿੰਸੀਪਲ ਵਕੀਲ ਵਾਂਗ ਦਿਸਣ ਵਾਲਾ ਸਿਗਨੇਚਰ ਵਰਤ ਕੇ ਪੀੜਤ ਨਾਲ ਹਫ਼ਤਿਆਂ ਤੱਕ ਸੰਪਰਕ ਬਣਾਈ ਰੱਖਿਆ। ਇਸੇ ਦੌਰਾਨ ਉਸ ਨੇ ਇੱਕ ਮਿਲਦਾ ਜੁਲਦਾ ਨਾਮ ਰੱਖ ਕੇ ਕੰਪਨੀ ਰਜਿਸਟਰ ਕੀਤੀ, ਵੈਸਟਪੈਕ ਬੈਂਕ ਦੇ ਵਿੱਚ ਬਿਜ਼ਨਸ ਖਾਤਾ ਖੋਲ੍ਹਿਆ ਅਤੇ ਆਪਣੇ ਆਪ ਨੂੰ ਇੱਕ ਡਾਇਰੈਕਟਰ ਬਣਾਇਆ। ਤੇਰਾਂ ਨਵੰਬਰ ਨੂੰ ਉਸਨੇ ਪੀੜਤ ਨੂੰ ਘਰ ਦੀ ਖਰੀਦ ਅਤੇ ਸਟੈਂਪ ਡਿਊਟੀ ਲਈ ਦੋ ਲੱਖ ਨੌਂ ਹਜ਼ਾਰ ਡਾਲਰ ਟ੍ਰਾਂਸਫਰ ਕਰਨ ਲਈ ਮਨਾ ਲਿਆ। ਹਫ਼ਤਾ ਬਾਅਦ ਜਦੋਂ ਪੀੜਤ ਨੇ ਅਸਲੀ ਵਕੀਲ ਨਾਲ ਫੋਨ ਤੇ ਗੱਲ ਕੀਤੀ ਤਾਂ ਉਸ ਨੂੰ ਠੱਗੀ ਦਾ ਪਤਾ ਲੱਗਾ। ਕੋਰਟ ਨੇ ਦੱਸਿਆ ਹੈ ਕਿ ਇਸ ਘਟਨਾ ਕਾਰਨ ਪੀੜਤ ਨੂੰ ਮਾਨਸਿਕ ਅਤੇ ਵਿੱਤੀ ਤੌਰ ਤੇ ਭਾਰੀ ਨੁਕਸਾਨ ਪੁੱਜਾ ਹੈ ਅਤੇ ਉਹ ਸਿਰਫ ਨੌਂ ਹਜ਼ਾਰ ਡਾਲਰ ਹੀ ਵਾਪਸ ਹਾਸਲ ਕਰ ਸਕਿਆ ਹੈ। ਜਾਂਚ ਦੌਰਾਨ ਪੁਲਿਸ ਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਹੈ, ਜਿਸ ਦੇ ਵਿੱਚ ਪ੍ਰਦੀਪ ਚੋਰੀ ਕੀਤੇ ਪੈਸਿਆਂ ਨਾਲ ਸੋਨਾ ਖਰੀਦਦਾ ਨਜ਼ਰ ਆ ਰਿਹਾ ਹੈ। ਉਸ ਦੇ ਮੋਬਾਈਲ ਫੋਨ ਤੇ ਸੋਨੇ ਨਾਲ ਸੈਲਫੀਆਂ, ਬੈਂਕ ਸਟੇਟਮੈਂਟ ਦੀਆਂ ਤਸਵੀਰਾਂ ਵੀ ਮਿਲੀਆਂ ਹਨ। ਮੈਜਿਸਟ੍ਰੇਟ ਐਂਡਰੂ ਮਿਲਨ ਨੇ ਪ੍ਰਦੀਪ ਨੂੰ ਇੱਕ ਲੱਖ ਡਾਲਰ ਵਾਪਸ ਕਰਨ ਦਾ ਹੁਕਮ ਅਦਾ ਕੀਤਾ ਹੈ ਤੇ ਕਿਹਾ ਹੈ ਕਿ ਦੋਸ਼ੀ ਨੂੰ ਪੂਰੀ ਤਰ੍ਹਾਂ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ। ਕੋਰਟ ਨੇ ਅੱਗੇ ਕਿਹਾ ਹੈ ਕਿ ਵਾਈਟ ਕਾਲਰ ਠੱਗੀ ਸਮਾਜ ਵਿੱਚ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਤੇ ਇਸ ਦੇ ਪੀੜਤਾਂ ਦੀ ਗਿਣਤੀ ਵੀ ਲਗਾਤਾਰ ਵਧ ਰਹੀ ਹੈ। ਅਜਿਹੇ ਅਪਰਾਧਾਂ ਨੂੰ ਸਖਤੀ ਨਾਲ ਸਜ਼ਾ ਦੇਣ ਦਾ ਸਪਸ਼ਟ ਸੰਦੇਸ਼ ਦੇਣਾ ਬੇਹੱਦ ਜ਼ਰੂਰੀ ਹੈ। ਆਸਟ੍ਰੇਲੀਆ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਾਰਤੀ ਉਬਰ ਡਰਾਈਵਰ ਨੂੰ ਲਗਭਗ ਦੋ ਲੱਖ ਡਾਲਰ ਦੀ ਰੀਅਲ ਅਸਟੇਟ ਠੱਗੀ ਮਾਮਲੇ ਦੇ ਵਿੱਚ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। IT ਦਾ ਵਿਦਿਆਰਥੀ ਪ੍ਰਦੀਪ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਰਹਿ ਰਿਹਾ ਸੀ, ਨੇ ਆਪਣੇ ਆਪ ਨੂੰ ਇੱਕ ਵਕੀਲ ਵਜੋਂ ਪੇਸ਼ ਕਰਕੇ ਇੱਕ ਘਰ ਖਰੀਦਣ ਵਾਲੇ ਵਿਅਕਤੀ ਨੂੰ ਦੋ ਲੱਖ ਉੱਨੀ ਹਜ਼ਾਰ ਡਾਲਰ ਦੀ ਠੱਗੀ ਮਾਰੀ। ਇਸ ਰਕਮ ਨੂੰ ਉਸਨੇ ਅਜੇ ਤੱਕ ਵਾਪਸ ਵੀ ਨਹੀਂ ਕੀਤਾ ਹੈ। ਲਿਵਰਪੂਲ ਲੋਕਲ ਕੋਰਟ ਨੇ ਬੁੱਧਵਾਰ ਨੂੰ ਪ੍ਰਦੀਪ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਦੇ ਵਿੱਚੋਂ ਚੌਦਾਂ ਮਹੀਨੇ ਬਿਨਾਂ ਪੈਰੋਲ ਕੱਟਣੇ ਹੋਣਗੇ। ਗ੍ਰਿਫਤਾਰੀ ਦੀ ਤਾਰੀਖ ਤੋਂ ਸਜ਼ਾ ਗਿਣੀ ਜਾਣ ਕਾਰਨ ਉਹ ਜੂਨ ਮਹੀਨੇ ਦੇ ਵਿੱਚ ਰਿਹਾ ਹੋ ਸਕਦਾ ਹੈ, ਜਿਸ ਤੋਂ ਬਾਅਦ ਉਸ ਦੀ ਡਿਪੋਰਟੇਸ਼ਨ ਹੋਣ ਦੀ ਵੀ ਸੰਭਾਵਨਾ ਹੈ। ਕੋਰਟ ਨੇ ਦੱਸਿਆ ਹੈ ਕਿ ਪ੍ਰਦੀਪ ਨੇ ਇੱਕ ਸਿਡਨੀ ਦੀ ਰੀਅਲ ਅਸਟੇਟ ਲਾਅ ਫਰਮ ਦੇ ਨਾਮ ਨਾਲ ਮਿਲਦਾ ਜੁਲਦਾ ਡੋਮੇਨ ਰਜਿਸਟਰ ਕਰਕੇ ਨਕਲੀ ਈਮੇਲ ਆਈਡੀ ਬਣਾਈ। ਉਸ ਨੇ ਫਰਮ ਦੀ ਪ੍ਰਿੰਸੀਪਲ ਵਕੀਲ ਵਾਂਗ ਦਿਸਣ ਵਾਲਾ ਸਿਗਨੇਚਰ ਵਰਤ ਕੇ ਪੀੜਤ ਨਾਲ ਹਫ਼ਤਿਆਂ ਤੱਕ ਸੰਪਰਕ ਬਣਾਈ ਰੱਖਿਆ। ਇਸੇ ਦੌਰਾਨ ਉਸ ਨੇ ਇੱਕ ਮਿਲਦਾ ਜੁਲਦਾ ਨਾਮ ਰੱਖ ਕੇ ਕੰਪਨੀ ਰਜਿਸਟਰ ਕੀਤੀ, ਵੈਸਟਪੈਕ ਬੈਂਕ ਦੇ ਵਿੱਚ ਬਿਜ਼ਨਸ ਖਾਤਾ ਖੋਲ੍ਹਿਆ ਅਤੇ ਆਪਣੇ ਆਪ ਨੂੰ ਇੱਕ ਡਾਇਰੈਕਟਰ ਬਣਾਇਆ। ਤੇਰਾਂ ਨਵੰਬਰ ਨੂੰ ਉਸਨੇ ਪੀੜਤ ਨੂੰ ਘਰ ਦੀ ਖਰੀਦ ਅਤੇ ਸਟੈਂਪ ਡਿਊਟੀ ਲਈ ਦੋ ਲੱਖ ਨੌਂ ਹਜ਼ਾਰ ਡਾਲਰ ਟ੍ਰਾਂਸਫਰ ਕਰਨ ਲਈ ਮਨਾ ਲਿਆ। ਹਫ਼ਤਾ ਬਾਅਦ ਜਦੋਂ ਪੀੜਤ ਨੇ ਅਸਲੀ ਵਕੀਲ ਨਾਲ ਫੋਨ ਤੇ ਗੱਲ ਕੀਤੀ ਤਾਂ ਉਸ ਨੂੰ ਠੱਗੀ ਦਾ ਪਤਾ ਲੱਗਾ। ਕੋਰਟ ਨੇ ਦੱਸਿਆ ਹੈ ਕਿ ਇਸ ਘਟਨਾ ਕਾਰਨ ਪੀੜਤ ਨੂੰ ਮਾਨਸਿਕ ਅਤੇ ਵਿੱਤੀ ਤੌਰ ਤੇ ਭਾਰੀ ਨੁਕਸਾਨ ਪੁੱਜਾ ਹੈ ਅਤੇ ਉਹ ਸਿਰਫ ਨੌਂ ਹਜ਼ਾਰ ਡਾਲਰ ਹੀ ਵਾਪਸ ਹਾਸਲ ਕਰ ਸਕਿਆ ਹੈ। ਜਾਂਚ ਦੌਰਾਨ ਪੁਲਿਸ ਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਹੈ, ਜਿਸ ਦੇ ਵਿੱਚ ਪ੍ਰਦੀਪ ਚੋਰੀ ਕੀਤੇ ਪੈਸਿਆਂ ਨਾਲ ਸੋਨਾ ਖਰੀਦਦਾ ਨਜ਼ਰ ਆ ਰਿਹਾ ਹੈ। ਉਸ ਦੇ ਮੋਬਾਈਲ ਫੋਨ ਤੇ ਸੋਨੇ ਨਾਲ ਸੈਲਫੀਆਂ, ਬੈਂਕ ਸਟੇਟਮੈਂਟ ਦੀਆਂ ਤਸਵੀਰਾਂ ਵੀ ਮਿਲੀਆਂ ਹਨ।
ਮੈਜਿਸਟ੍ਰੇਟ ਐਂਡਰੂ ਮਿਲਨ ਨੇ ਪ੍ਰਦੀਪ ਨੂੰ ਇੱਕ ਲੱਖ ਡਾਲਰ ਵਾਪਸ ਕਰਨ ਦਾ ਹੁਕਮ ਅਦਾ ਕੀਤਾ ਹੈ ਤੇ ਕਿਹਾ ਹੈ ਕਿ ਦੋਸ਼ੀ ਨੂੰ ਪੂਰੀ ਤਰ੍ਹਾਂ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ। ਕੋਰਟ ਨੇ ਅੱਗੇ ਕਿਹਾ ਹੈ ਕਿ ਵਾਈਟ ਕਾਲਰ ਠੱਗੀ ਸਮਾਜ ਵਿੱਚ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਤੇ ਇਸ ਦੇ ਪੀੜਤਾਂ ਦੀ ਗਿਣਤੀ ਵੀ ਲਗਾਤਾਰ ਵਧ ਰਹੀ ਹੈ। ਅਜਿਹੇ ਅਪਰਾਧਾਂ ਨੂੰ ਸਖਤੀ ਨਾਲ ਸਜ਼ਾ ਦੇਣ ਦਾ ਸਪਸ਼ਟ ਸੰਦੇਸ਼ ਦੇਣਾ ਬੇਹੱਦ ਜ਼ਰੂਰੀ ਹੈ।